ਅਸੀਂ ਇੱਥੇ ਖਲੋਤੇ ਸੀ, ਪੰਜ ਸੱਤ ਭਰਾ ਹੀ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ ਸਾਡੇ। ਕੋਈ ਸਕੂਟਰੀ ਤੇ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ 10-12 ਰਾਉਂਡ ਕੱਢੇ ਉਹਨਾਂ ਨੇ।
ਪੰਜਾਬ ਵਿੱਚ ਇੱਕ ਹੋਰ ਵੱਡਾ ਗੋਲੀਕਾਂਡ। ਕਾਂਗਰਸੀ ਆਗੂ ਅਤੇ ਸ਼ਰਾਬ ਕਾਰੋਬਾਰੀ ਦੇ ਰਿਸ਼ਤੇਦਾਰ ਤੇ ਚੱਲੀਆਂ ਗੋਲੀਆਂ। ਭਰੇ ਬਾਜ਼ਾਰ ਚੱਲੀਆਂ ਤਾੜ-ਤਾੜ ਗੋਲੀਆਂ, ਮਚ ਗਿਆ ਚੀਕ ਚਿਹਾੜਾ। 2 ਨੌਜਵਾਨਾਂ ਦੀ ਹੋਈ ਦਰਦਨਾਕ ਮੌਤ, 5 ਹੋਏ ਜ਼ਖਮੀ। ਜੀ ਹਾਂ, ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਗੋਲੀਕਾਂਡ ਹੋਇਆ, ਜਿੱਥੇ ਕਾਂਗਰਸੀ ਆਗੂ ਤੇ ਸ਼ਰਾਬ ਕਾਰੋਬਾਰੀ ਦੇ ਰਿਸ਼ਤੇਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਭਰੇ ਬਾਜ਼ਾਰ ਗੋਲੀਆਂ ਚੱਲਦੀਆਂ ਨੇ, ਗੋਲੀਆਂ ਚੱਲਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਚੀਕ ਚਿਹਾੜਾ ਮਚ ਜਾਂਦਾ। ਇਸ ਪੂਰੀ ਘਟਨਾ ਦੇ ਵਿੱਚ 2 ਨੌਜਵਾਨਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ, ਜਦਕਿ 5 ਲੋਕ ਜੋ ਨੇ ਉਹ ਜ਼ਖਮੀ ਹੋ ਜਾਂਦੇ ਨੇ। ਇਹ ਪੂਰਾ ਮਾਮਲਾ ਕਰਵਾ ਚੌਥ ਦੀ ਰਾਤ ਬਟਾਲਾ ਸ਼ਹਿਰ ਦੇ ਮੁੱਖ ਚੌਂਕ ਖਜੂਰੀ ਗੇਟ ਦੇ ਵਿੱਚ ਵਾਪਰਿਆ, ਜਿੱਥੇ ਕਿ ਇਹ ਫਾਇਰਿੰਗ ਦੀ ਵੱਡੀ ਵਾਰਦਾਤ ਹੋਈ ਹੈ ਅਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਜੋ ਹਮਲਾਵਰ ਸਨ ਉਹ ਮੋਟਰਸਾਈਕਲ ਦੇ ਉੱਤੇ ਆਏ ਸਨ। 2 ਨੌਜਵਾਨਾਂ ਦੇ ਵੱਲੋਂ ਉੱਥੇ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ ਅਤੇ ਜਿਸ ਦੇ ਵਿੱਚ 2 ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਦਕਿ 4 ਤੋਂ 5 ਲੋਕ ਜੋ ਨੇ ਉਹ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਚੱਲ ਰਿਹਾ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਵਾਰਦਾਤ ਦੇ ਵਿੱਚ ਜ਼ਖਮੀ ਅਤੇ ਚਸ਼ਮਦੀਦ ਸੰਜੀਵ ਨੇ ਦੱਸਿਆ ਕਿ ਉਹ ਜਿਸ ਦੁਕਾਨ ਤੇ ਕੰਮ ਕਰਦੇ ਨੇ ਉਸੇ ਦੇ ਬਾਹਰ ਖੜੇ ਸਨ ਕਿ ਅਚਾਨਕ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਸ਼ੁਰੂ ਹੋ ਗਈਆਂ। ਉਹਨਾਂ ਦੱਸਿਆ ਕਿ ਇਸ ਫਾਇਰਿੰਗ ਦੇ ਵਿੱਚ ਉਹ ਖੁਦ ਅਤੇ ਦੁਕਾਨ ਦੇ ਉੱਤੇ ਹੋਰ ਨੌਜਵਾਨਾਂ ਤੇ ਨਾਲ-ਨਾਲ ਦੁਕਾਨ ਦੇ ਮਾਲਕ ਵੀ ਗੋਲੀ ਦਾ ਸ਼ਿਕਾਰ ਹੋਏ। ਉੱਥੇ ਹੀ ਸੂਤਰਾਂ ਅਨੁਸਾਰ ਫਾਇਰਿੰਗ ਜਿਸ ਦੁਕਾਨ ਦੇ ਬਾਹਰ ਹੋਈ ਉਹ ਕਾਂਗਰਸੀ ਆਗੂ ਅਤੇ ਸ਼ਰਾਬ ਕਾਰੋਬਾਰੀ ਦੀਪੂ ਜੈਂਤੀਪੁਰ ਦੇ ਰਿਸ਼ਤੇਦਾਰ ਹਨ, ਜਿਨ੍ਹਾਂ ਦੀ ਦੁਕਾਨ ਦੇ ਬਾਹਰ ਇਹ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਕਿ ਦੁਕਾਨ ਦੇ ਵਿੱਚ ਮੌਜੂਦ ਦੁਕਾਨ ਮਾਲਕ ਅਤੇ ਦੁਕਾਨ 'ਚ ਕੰਮ ਕਰਨ ਵਾਲੇ ਜੋ ਵਿਅਕਤੀ ਅਤੇ ਇੱਕ ਰਾਹਗੀਰ ਵੀ ਇਸ ਗੋਲੀ ਦਾ ਸ਼ਿਕਾਰ ਹੋ ਗਏ। ਸਿਵਲ ਹਸਪਤਾਲ ਬਟਾਲਾ ਦੇ ਡਿਊਟੀ ਮੈਡੀਕਲ ਅਫਸਰ ਦੇ ਅਨੁਸਾਰ ਉਹਨਾਂ ਕੋਲ ਗੋਲੀ ਚੱਲਣ ਨਾਲ ਜ਼ਖਮੀ ਹੋਏ ਲੋਕ ਪਹੁੰਚੇ ਸਨ, ਜਿਨ੍ਹਾਂ ਦੇ ਵਿੱਚੋਂ 2 ਦੀ ਮੌਤ ਹੋ ਗਈ ਅਤੇ ਬਾਕੀਆਂ ਦਾ ਇਲਾਜ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ।
ਸਾਡੇ ਕੋਲ ਤਕਰੀਬਨ 8:20 ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot. ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ 6 ਸੀਗੇ ਤੇ ਜਿਹੜੇ ਦੋ ਸੀਗੇ ਉਹਨਾਂ 'ਚ ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ ਉਹ ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ। ਨਹੀਂ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੋਲ ਜਿਹੜੀ ਬਾਡੀ ਸੀ।
ਜ਼ਖਮੀਆਂ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, there ਵਰ 4 ਪੇਸ਼ੈਂਟਸ ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।
ਇਹਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਕਿ ਇਹ ਇੰਸੀਡੈਂਟ ਹੋਇਆ ਕਿੱਥੇ ਹੈ ਜਾਂ ਕਿਹੜੀ ਜਗ੍ਹਾ ਤੇ ਹੋਇਆ, ਕੀ ਹੋਇਆ?
ਨਹੀਂ, ਇਹ ਵਿਦਇਨ ਦੀ ਸਿਟੀ ਹੋਇਆ, ਪਰ ਅਪਰੋਕਸੀਮੇਟ ਇੰਨਾ ਮੈਨੂੰ ਨਹੀਂ ਪਤਾ ਫਿਲਹਾਲ ਵੀ ਕਿੱਥੇ ਦਾ ਹੈਗਾ।
ਪੁਲਿਸ ਵੱਲੋਂ, ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ?
ਨਹੀਂ, ਐਸ ਪਰ ਜਿਹੜੇ ਉਹ ਅਟੈਂਡੈਂਟ ਸੀਗੇ, ਉਹ ਕਹਿ ਰਹੇ ਸੀਗੇ ਵੀ ਕੋਈ ਨੀਅਰ ਮਹਾਰਾਜਾ ਜੱਸਾ ਸਿੰਘ ਹਾਲ ਦੇ ਉੱਥੇ ਹੋਇਆ ਐਗਜ਼ੈਕਟਲੀ, ਤਾਂ ਐਗਜ਼ੈਕਟ ਲੋਕੇਸ਼ਨ ਦਾ ਨਹੀਂ ਪਤਾ ਹੋਊਗੀ ਸਰ।
ਪੁਲਿਸ ਨੂੰ ਕੋਈ ਇੰਟਰਸਟ ਹਸਪੀਟਲ ਵੱਲੋਂ ਦਿੱਤੀ ਗਈ ਹੈ?
ਨਹੀਂ, ਸਾਡੇ ਵੱਲੋਂ ਇਨਫੋਰਮੇਸ਼ਨ ਇੱਕ ਜਿਹੜੀ ਪੁਲਿਸ ਇਨਫੋਰਮੇਸ਼ਨ ਜਿਹੜੀ ਇੰਟੀਮੇਸ਼ਨ ਹੁੰਦੀ, ਉਹ ਰਿਟਨ ਜਾਊਗੀ ਤੇ ਫਿਲਹਾਲ ਉਹ ਜਿਨ੍ਹਾਂ ਨੂੰ ਜੋ ਵੀ ਉਹਨਾਂ ਦੇ ਇਨਫੋਰਮੇਸ਼ਨ ਦੇ ਸੋਰਸਿਸ, I don't know ਉਹਨਾਂ ਨੂੰ ਕਿੱਥੋਂ ਵੀ ਉਹ ਕੀਤਾ।
ਪੁਲਿਸ ਕਰ ਰਹੀ ਹੈ, ਪੁਲਿਸ ਆਫੀਸ਼ੀਅਲ ਆਏ ਨੇ ਤੁਹਾਡੇ?
ਹਾਂਜੀ, ਬਿਲਕੁਲ ਜੀ। ਪੁਲਿਸ ਸਟੇਸ਼ਨ ਸਿਟੀ ਦੇ SHO ਸਾਹਿਬ ਜਿਹੜੇ ਸੀਗੇ, ਉਹ ਇੱਥੇ ਆਏ ਸੀ, ਮੌਕੇ ਤੇ ਮੌਜੂਦ ਸੀਗੇ।
ਅਸੀਂ ਇੱਥੇ ਖਲੋਤੇ ਸੀ, ਪੰਜ ਸੱਤ ਭਰਾ ਹੀ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਚ ਆਏ ਸੀ?
ਕੋਈ ਸਕੂਟਰੀ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ 10 12 ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਅੱਤੇ ਵੀ ਚਲਾਈ ਉਹਨਾਂ ਨੇ?
ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ। ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੰਜੀਤ ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ। ਹਾਂਜੀ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੀ ਬਟਾਲਾ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਥਾਣਾ ਸਿਟੀ ਦੇ ਪੁਲਿਸ ਅਧਿਕਾਰੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਫਾਇਰਿੰਗ ਹੋਣ ਦੀ ਵਾਰਦਾਤ ਦੀ ਸੂਚਨਾ ਮਿਲੀ ਸੀ ਅਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਮੁਜਰਮ ਪਾਇਆ ਜਾਵੇਗਾ, ਉਸ ਦੇ ਖਿਲਾਫ ਕੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸੂਚਨਾ ਪ੍ਰਾਪਤ ਹੋਈ ਹੋਣੀ ਹੈਗੀ ਹੈ ਕਿ ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ।
ਤੇ ਕਿੰਨੇ ਲੋਕ ਜ਼ਖਮੀ?
ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ।
ਨਹੀਂ, ਮੈਨੂੰ ਅਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।
ਜ਼ਿਕਰਯੋਗ ਹੈ ਕਿ ਪਹਿਲਾਂ ਵੀ ਬੀਤੇ ਕੁਝ ਮਹੀਨੇ ਪਹਿਲਾਂ ਕਾਂਗਰਸੀ ਆਗੂ ਦੀਪੂ ਜੈਂਤੀਪੁਰ ਦੇ ਘਰ ਦੇ ਬਾਹਰ ਪਿੰਡ ਜੈਂਤੀਪੁਰ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਸੀ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਅਜੇ ਵੀ ਕੀਤੀ ਜਾ ਰਹੀ ਹੈ। ਫਿਲਹਾਲ ਵੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਮੁਲਜ਼ਮਾਂ ਤੱਕ ਕਦੋਂ ਤੱਕ ਪਹੁੰਚਦੀ ਹੈ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।